ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਠੀਕ ਆ ਜੀ। ਤੇ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਬਥੇਰੇ ਨਾਗ ਜਿਹੜੇ ਹੋਣਗੇ, ਉਹ ਤੋਕੜ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ ਤੇ ਉੱਚੇ ਬੱਚੇ ਦੇ ਵਿੱਚ ਇੱਕ ਝੋਟੀ ਵੀ ਤੁਹਾਨੂੰ ਦਿਖਾਵਾਂਗੇ। ਪੂਰੀ ਡਿਟੇਲ ਲੈ ਕੇ ਵੀਰ ਨਿਸ਼ਾਨ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਅੱਜ ਤਰੀਕ ਦੋਸਤੋ ਅੱਠ ਮਾਰਚ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ। ਬਾਕੀ ਪਸ਼ੂ ਜ਼ਿਆਦਾਤਰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਤੋਕੜ ਪਸ਼ੂ ਤੁਹਾਨੂੰ ਦਿਖਾਉਣੇ ਆ, ਤੋਕੜ ਵਹਿੜਾਂ ਨੇ। ਥੋੜੇ ਰੇਟ ਭਾਅ ਪੜਤੇ ਕਈ ਵੀਰਾਂ ਨੇ ਖਰਚਣਾ ਹੁੰਦਾ, ਪੈਸਾ ਥੋੜਾ ਖਰਚਣਾ ਹੁੰਦਾ, ਉਸ ਅਕੋਰਡਿੰਗ ਪਸ਼ੂ ਲੱਭ ਰਹੇ ਹੁੰਦੇ ਹੋ। ਤੇ ਜਿਹੜਾ ਕੋਈ ਇਹਨਾਂ ਪਸ਼ੂਆਂ ਦੇ ਵਿੱਚੋਂ ਕਿਸੇ ਵੀਰ ਨੂੰ ਕੋਈ ਐਨੀਮਲ ਪਸ਼ੂ ਪਸੰਦ ਆਉਂਦਾ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ ਬਾਈ ਨਿਸ਼ਾਨ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ।
ਬਹਾ ਕੇ ਲਿਆ ਉਹਨੂੰ।
ਆਜੋ ਜੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ ਸਿਆ, ਕੀ ਹਾਲ ਨੇ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਅੱਛਾ ਨਿਸ਼ਾਨ, ਅੱਜ ਜ਼ਿਆਦਾਤਰ ਜਿਹੜੇ ਆਪਾਂ ਦੱਸਿਆ ਵੀ ਨਾਗ ਆਪਣੇ ਕੋਲ ਤੋਕੜ ਨੇ।
ਚਾਰ ਤੋਕੜਾਂ ਵੀਰ ਜੀ ਤੇ ਦੋ ਸੱਜਰ ਗਾਵਾਂ ਵਾ ਤੇ ਇੱਕ ਉੱਚੇ ਬੱਚੇ ਝੋਟੀ ਹੈ ਵੀਰ ਜੀ ਵਿਕਾਊ।
ਅੱਛਾ ਜੀ, ਸੱਤ ਕੁ ਟੋਟਲ ਨਾਗ ਨੇ, ਠੀਕ ਹੈ।
ਹਾਂਜੀ, ਦੋ ਬੱਕਰੇ ਬੱਕਰੀਆਂ ਵਾ।
ਅੱਛਾ ਲਓ ਵੀ, ਇੱਕ ਪੱਠ ਤੇ ਇੱਕ ਪਠੋਰਾ ਹੈ, ਠੀਕ ਹੈ ਜੀ।
ਹਾਂਜੀ
ਆ ਵੀ ਤੁਹਾਨੂੰ ਲਾਸਟ ਵਿੱਚ ਦੋਸਤੋ ਦਿਖਾ ਦਾਂਗੇ। ਬਾਕੀ ਉਮਰ ਅਮਰ ਪੁੱਛ ਲਾਂਗੇ ਕਿੰਨੇ ਕਿੰਨੇ ਸਮੇਂ ਦੇ ਆ ਤੇ ਕੀ ਮੁੱਲ ਆ ਜੋੜੀ ਦਾ। ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ ਇਹਨਾਂ ਦੀ ਵੀ। ਅੱਛਾ ਨਿਸ਼ਾਨ, ਜਿਹੜੀ ਸ਼ੁਰੂਆਤ ਆਪਾਂ ਇਹਨਾਂ ਤੋਕੜ ਵਹਿੜਾਂ ਤੋਂ ਕਰ ਲੈਂਦੇ ਆ ਤੇ ਕਰੀ ਚੱਲੀਏ।
ਹਾਂਜੀ, ਤੋਕੜ ਵਹਿੜਾਂ ਤੇ ਕਰਨੀ ਵੀਰ ਜੀ। ਦੂਜਾ ਸੂਆ ਸੂਈ ਏ।
ਅੱਛਾ ਜੀ,
ਹਾਂਜੀ, ਸਾਢੇ ਛੇ ਸੱਤ ਕਿਲੋ ਦੁੱਧ ਇਹਦੇ ਥੱਲੇ ਆ ਰਿਹਾ ਵੀਰ ਜੀ।
ਲਓ ਜੀ, ਸਾਢੇ ਛੇ ਸੱਤ ਕਿਲੋ ਦੂਜਾ ਸੂਆ ਹੈ।
ਹਾਂਜੀ ਹਾਂਜੀ,
ਬਾਕੀ ਚੋਣ ਚਾਣ ਹੈਗੀ ਚੌਂ ਥਣਾਂ ਦੀ ਸਾਫ਼ ਹੈ, ਠੀਕ ਹੈ ਜੀ।
ਚੋਣ ਚਾਣ ਵੀਰ ਜੀ ਇੱਕ ਨੰਬਰ। ਹਾਂਜੀ ਹਾਂਜੀ,
ਕੋਈ ਅੱਗੇ ਬਣੀ ਬੁਣੀ ਹੋਈ ਤਾਂ ਉਹਦਾ ਵੇਰਵਾ ਪਾ ਦਿਆ ਜੇ, ਜੇ ਨਹੀਂ ਤੇ
ਨਹੀਂ ਵੀਰ ਜੀ ਬਣੀ, ਜਿਹੜੇ ਬਣਿਆ ਉਹ ਡੰਗਰ ਉਸੇ ਵੇਲੇ ਦੱਸਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਤੋਕੜ ਇਹ ਵੈੜ ਦੂਜਾ ਸੂਆ ਸੂਈ ਹੈ, ਠੀਕ ਹੈ ਜੀ। ਕੋਈ ਸਾਢੇ ਛੇ ਸੱਤ ਕਿਲੋ, ਛੇ ਸੱਤ ਕਿਲੋ ਇੱਥੇ ਕੁ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਤੇ ਐਚ ਐਫ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਐਚ ਐਫ ਬਰੀਡ ਦੇ ਵਿੱਚ ਆ ਡੱਬੀ ਵੈੜ। ਬਾਕੀ ਬਹੁਤੇ ਵੀਰ ਥੋੜ੍ਹਾ ਜਿਹਾ ਸਮਾਂ ਵਿੱਚ ਕਿਸੇ ਵੀਰਾਂ ਦਾ ਵਕਫਾ ਪਿਆ ਹੁੰਦਾ ਪਸ਼ੂ ਬਿਲਕੁਲ ਸੱਜਰ ਸੂਣ ਦੇ ਵਿੱਚ, ਤੇ ਓਨੇ ਸਮੇਂ ਦੇ ਵਿੱਚ ਕਿਸੇ ਵੀਰ ਨੂੰ ਚਾਹੀਦੀਆਂ ਹੁੰਦੀਆਂ ਤੋਕੜ ਵੈੜਾਂ, ਉਹ ਤੁਸੀਂ ਹੱਥ ਪਾ ਸਕਦੇ ਜੇ। ਛੇ ਸੱਤ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ, ਠੀਕ ਆ। ਤੇ ਬਾਕੀ ਚੁਆਈ ਨਿਸ਼ਾਨ ਵੀਰੇ ਇਹਦੀਆਂ ਸੁਬਾਹ ਚੁਆਈ ਕਿੰਨੇ ਵਜੇ ਹੋਈ ਆ?
ਚਵਾਈ ਵੀਰ ਜੀ ਇੱਕ ਇਹ ਸਾਢੇ ਪੰਜ ਵੀਰ ਜੀ ਲੱਗੇ ਤੇ ਸਾਢੇ ਛੇ ਹੋ ਗਏ ਚੋਂਦਿਆਂ ਚਵਾਈ ਕਰਦਿਆਂ ਵੀਰ ਜੀ।
ਮਤਲਬ ਕਿ ਸਾਰੇ ਪਸ਼ੂਆਂ ਦੀ ਸਾਢੇ ਪੰਜ ਤੋਂ ਸਾਢੇ ਛੇ ਵਜੇ ਕੰਪਲੀਟ ਹੋ ਗਈ ਸੀ।
ਹਾਂਜੀ ਸਰ, ਹਾਂਜੀ ਹਾਂਜੀ, ਕੰਪਲੀਟ ਹੋ ਜਾਂਦੀ ਵੀਰ ਜੀ।
ਹੁਣ ਕੋਈ ਸਾਢੇ ਕੁ ਦਸ ਵਜੇ ਦਾ ਟਾਈਮ ਆ ਤੇ ਛੇ ਸੱਤ ਜਿਹੜਾ ਕਰੈਕਟ ਉਹ ਛੇ ਹੋਊਗਾ, ਸੱਤ ਹੋਊਗਾ,
ਹਾਂਜੀ, ਛੇ ਸੱਤ ਨਹੀਂ, ਸਾਢੇ ਛੇ ਤੋਂ ਸੱਤ ਵੀਰ ਜੀ ਹੈਗਾ ਦੁੱਧ ਨੈਟ ਲੀਟਰਾਂ ਵਾਲਾ।
ਠੀਕ ਆ ਜੀ।
ਹਾਂਜੀ, ਚੋਣ ਵੀਰ ਜੀ ਇੱਕ ਨੰਬਰ ਆ।
ਬਾਕੀ ਚੋਣ ਚਾਣ ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀਰ ਜੀ ਸੋਲਾਂ ਹਜ਼ਾਰ ਇਹਦਾ।
ਸੋਲਾਂ ਹਜ਼ਾਰ।
ਹਾਂਜੀ,
ਲਓ ਜੀ, ਸੋਲਾਂ ਹਜ਼ਾਰ ਦੋਸਤੋ ਮੁੱਲ ਰਹੂਗਾ। ਤੋਕੜ ਪਹਿਲੇ ਨੰਬਰ ਤੇ ਇਹ ਵੈੜ ਤੁਹਾਨੂੰ ਦਿਖਾਈ ਆ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ। ਸਾਢੇ ਛੇ ਸੱਤ ਕਿਲੋ ਦੁੱਧ। ਬਾਕੀ ਹਾਈਟ ਕੱਦ ਵੀ ਚੰਗਾ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ। ਦੂਜੇ ਨੰਬਰ ਤੇ ਨਿਸ਼ਾਨ ਸਿਆਂ ਜਿਹੜੀ ਆ ਵੈੜ ਆ, ਹਾਂ
ਇਹ ਵੀਰ ਜੀ ਤੀਜਾ ਸੂਆ ਵਾ ਤੇ ਕੱਲ ਦੀ ਇਹ ਹੀਟ ਤੇ ਆਈ ਵੀਰ ਜੀ, ਅੱਜ ਏ ਆਈ ਕਰਾਵਾਂਗੇ ਇਹਦੀ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਥਣ ਥੋੜਾ ਤਾਂ ਰੱਖਦੀ, ਬਾਕੀ ਧਾਰਾਂ ਧੂਰਾਂ ਇੱਕ ਇੱਕ ਮਾੜੀ ਜਿੰਨੀ ਧਾਰ ਦਾ ਵੀ ਨਾ ਫਰਕ ਹੋਊਗਾ।
ਇੱਕ ਸਾਈਡ ਭਾਰੀ ਜਰਾ ਵਿਖਾਉਂਦੀ ਇੱਧਰਲੀ ਹੈ।
ਹਾਂਜੀ ਹਾਂਜੀ,
ਠੀਕ ਆ। ਤੇ ਇਹਦੇ ਥੱਲੇ ਹੁਣ ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਥੱਲੇ ਦਸ ਕਿਲੋ ਸੀ, ਹੁਣ ਖੇਵੇਂ ਤੇ ਆਈ ਉਹਦਾ ਕਰਕੇ ਦੋ ਕਿਲੋ ਘਟਾਇਆ, ਹੁਣ ਅੱਠ ਕਿਲੋ ਤੇ ਭੇਜਾਂਗੇ ਵੀਰ ਜੀ।
ਅੱਠ ਕਿਲੋ ਤੇ।
ਹਾਂਜੀ, ਤੇ ਅੱਜ ਇਹ ਆਈ ਵੀ ਇਹਦੀ ਕਰਾ ਦੇਣੀ ਵੀਰ ਜੀ।
ਸੂਆ ਵੀ ਦੂਜਾ ਹੀ ਆ, ਤੀਜਾ।
ਸੂਆ ਤੀਜਾ। ਹਾਂਜੀ
ਤੇ ਅੱਗੇ ਚੌਥੇ ਲਈ ਫਿਰ ਬਣੂਗੀ ਹੁਣ।
ਹਾਂਜੀ, ਚੌਥੇ ਲਈ ਬਣੂਗੀ
ਲੈ ਵੀ। ਸੋ ਦੋਸਤੋ ਕੱਦ ਕਾਠ ਵੱਡਾ ਬੈਠ ਦਾ, ਬਿਲਕੁਲ ਛੋਟੇ ਸਮਾਲ ਸਾਈਜ਼ ਕੰਨ ਨੇ। ਬਾਕੀ ਹਾਈਟ ਸੋਹਣੀ ਆ, ਪਹਿਲੇ ਨੰਬਰ ਤੇ ਬੈਠ ਦਿਖਾਈ ਸੀ ਉਹਦੇ ਤੋਂ ਪਲੱਸ ਹਾਈਟ ਆ, ਕੱਦ ਵੀ ਵੱਡਾ ਤੇ ਵੇਲ ਵੂਲ ਦੀ ਵੀ ਚੰਗੀ ਆ। ਦੁੱਧ ਕਿੰਨਾ ਦੱਸਿਓ ਕੋਈ ਫਿਰ ਨਿਸ਼ਾਨ ਸਿਆ?
ਵੀਰ ਜੀ। ਦੁੱਧ ਦਸ ਹੀ ਦੋ ਕਿਲੋ ਹੁਣ ਦੁੱਧ ਘੱਟ ਦੱਸਾਂ, ਕਿਉਂਕਿ ਥੋੜਾ ਜਿਹਾ ਘੱਟ ਸਵੇਰੇ ਦੁੱਧ ਦਿੱਤਾ ਇਹਨੇ ਹੀਟ ਕੱਢਣ ਕਰਕੇ।
ਨੌ ਦਸ ਕਿਤੇ ਚੱਲਣ ਡਈ ਆ।
ਦਸ ਨੈਟ ਪੱਕਾ ਸੀ ਵੀਰ ਜੀ, ਤੇ ਹੁਣ ਆਪਾਂ ਅੱਠ ਤੇ ਭੇਜਾਂਗੇ, ਤੇ ਜੇ ਹੀਟ ਨਾ ਗਈ ਫਿਰ ਦਸ ਤੇ ਭੇਜਾਂਗੇ।
ਅੱਛਾ ਲਓ ਜੀ, ਲਓ ਜੀ।
ਹਾਂਜੀ
ਬਾਕੀ ਜਿਹੜੀ ਏ ਆਈ ਕਰਵਾਤੀ ਉਹ ਜ਼ਰੂਰ ਦੱਸ ਦਿਆ ਜੇ। ਹੈਂ ਲਓ।
ਠੀਕ ਹੈ ਵੀਰ ਜੀ। ਬਾਕੀ ਚਵਾਈ ਚੋਈ ਵੀਰ ਜੀ ਇੱਕ ਨੰਬਰ ਆ।
ਹੂੰ ਲਓ ਜੀ, ਬਿਨਾਂ ਬੰਗੇ ਬੁੰਗੇ ਤੋਂ ਚਵਾਈ ਕਰਦੇ ਆ।
ਹਾਂ ਨਹੀਂ ਨਹੀਂ, ਬਿਨਾਂ ਸਾਰਿਆਂ ਨੂੰ ਵੰਗਾ ਪਾ ਕੇ ਚੋਈ ਦੇ ਵੀਰ ਜੀ।
ਠੀਕ ਹੈ ਜੀ।
ਹਾਂ,
ਲਓ ਜੀ। ਸੋ ਦੋਸਤੋ ਤੀਜਾ ਸੂਆ ਸੂਈ ਹੈ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, ਨੌ ਤੋਂ ਦਸ ਕਿਲੋ ਦੁੱਧ।
ਬਾਕੀ ਫੁੱਲ ਵੱਡੀ ਆ, ਬਾਕੀ ਥਾਣੇ ਲੇਵੇ ਦੀ ਸਾਫ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ। ਹੀਟ ਵੈਸੇ ਅੱਜ ਕੱਢ ਗਈ ਆ, ਏ ਆਈ ਕੱਲ੍ਹ ਦੀ ਆ, ਏ ਆਈ ਹੋ ਜੂਗੀ।
ਹਾਂ, ਕੱਲ ਦੀ ਕੱਢੀ, ਅੱਜ ਇਹ ਆਈ ਕਰਾਵਾਂਗੇ ਵੀਰ ਜੀ।
ਠੀਕ ਹੈ ਜੀ। ਅੱਜ ਮਤਲਬ ਟੀਕਾ ਭਰਾ ਦਿੱਤਾ ਜਾਊਗਾ, ਉਹਦੀ ਤੁਹਾਨੂੰ ਡਿਟੇਲ ਵੀ ਮਿਲ ਜੂਗੀ। ਟੀਕਾ ਵੀ ਜਿਹੜੀ ਹੈ ਦੋਸਤੋ ਸਟਰਾ ਜਿਹੜੀ ਸਾਂਭ ਕੇ ਰੱਖ ਲੈਣਗੇ ਵੀਰ, ਉਹ ਸਟਰਾ ਵੀ ਕਿਸੇ ਵੀਰ ਨੇ ਵੇਖਣੀ ਉਹ ਵੀ ਤੁਸੀਂ ਵੇਖ ਸਕਦੇ ਜੇ। ਠੀਕ ਆ। ਤੇ ਨੌ ਦਸ ਕਿਲੋ ਤੋਂ ਜਿਹੜੀ ਚੱਲ ਰਹੀ ਹੈ। ਤੇ ਨਿਸ਼ਾਨ ਮੁੱਲ ਕੀ ਕਰਦੇ ਆ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਪੰਜੀ ਹਜ਼ਾਰ ਕਰਾਂਗੇ, ਇੱਕੀ ਪੰਜ ਸੌ ਦੀ ਦੇਵਾਂਗੇ ਵੀਰ ਜੀ।
ਹਾਂ ਠੀਕ ਹੈ ਜੀ।
ਹਾਂਜੀ, ਮੁੱਲ ਜਾਇਜ਼ ਹੀ ਕਰਨੇ ਆ।
ਮੁੱਲ ਪੱਚੀ ਹਜ਼ਾਰ, ਸਾਢੇ ਇੱਕੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ
ਠੀਕ ਆ। ਸੋ ਵੈੜ ਦੋਸਤੋ ਤੁਸੀਂ ਦੇਖ ਲਈ ਆ, ਤੀਜਾ ਸੂਆ ਸੂਈ। ਅੱਗੇ ਆ ਗਈ ਆਪਣੇ ਕੋਲ ਕ੍ਰੋਸ ਅੰਗ ਦੇ ਵਿੱਚ ਸਾਹੀਵਾਲ,
ਹਾਂਜੀ, ਇਹ ਤੀਜਾ ਸੂਆ ਸੂਈ ਵੀਰ ਜੀ, ਇਹ ਥੱਲੇ ਨੌ ਕਿਲੋ ਦੁੱਧ ਹਾਜ਼ਰ ਆ।
ਨੌ ਕਿਲੋ ਸੂਆ ਤੀਜਾ।
ਹਾਂਜੀ, ਸੂਆ ਤੀਜਾ।
ਕਿੰਨੇ ਕੁ ਸਮੇਂ ਦੀ ਮੰਨਦੇ ਪਏ ਆ ਸੂਈ ਨੂੰ, ਹੋ ਗਿਆ ਕੋਈ ਟਾਈਮ?
ਇਹ ਘਰ ਵਾਲੇ ਤੇ ਡੇਢ ਦੋ ਮਹੀਨੇ ਦੇ ਆਂਦੇ, ਆਪਾਂ ਨਹੀਂ ਕੋਈ ਵੀ ਸਮਾਂ ਕਹਿਣਾ, ਆਪੋ ਆਪਣੀ ਸਮਝ ਲਾਵੇ, ਆਪਾਂ ਦੁੱਧ ਚਵਾ ਕੇ ਦੇਣਾ ਬਸ ਨੌ ਕਿਲੋ।
ਤੇ ਦੁੱਧ ਕਿੰਨਾ ਹੁਣ ਦੱਸਿਆ ਦੇ?
ਹਾਂਜੀ, ਨੌ ਕਿਲੋ ਦੁੱਧ ਚਵਾ ਕੇ ਦੇਣਾ ਵੀਰ ਜੀ।
ਨੌ ਕਿਲੋ, ਨੌ ਕਿਲੋ ਸੂਆ ਤੀਜਾ।
ਹਾਂਜੀ ਹਾਂਜੀ, ਚੋਂ ਚਾਣ ਵੀਰ ਜੀ ਇੱਕ ਨੰਬਰ ਆ।
ਲਓ ਜੀ। ਬਾਕੀ ਚੋਣ ਚਾਣ ਦੇ ਵਿੱਚ ਕੋਈ ਡਿਫੈਕਟ, ਕੋਈ ਗੱਲਬਾਤ ਹੋਈ ਤਾਂ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ, ਉਸੇ ਵੇਲੇ ਦੱਸਾਂਗੇ।
ਲਓ ਦੋਸਤੋ ਚੋਣ ਚਾਣ ਇੱਕ ਨੰਬਰ ਆ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ ਹੈਗਾ ਗਾ ਥਣਾਂ ਦੇ ਵਿੱਚ, ਚੋਣ ਇੱਕ ਨੰਬਰ ਆ। ਦਸ ਨੌ ਦਸ ਨੌ ਦਸ ਤੇ ਚੱਲਣ ਡਈ ਆ। ਠੀਕ ਆ। ਤੇ ਦੁੱਧ ਦੇ ਅਕੋਰਡਿੰਗ ਕੋਈ ਵੀ ਸੂਆ ਮੰਨ ਸਕਦਾ ਆਪਦੀ ਸਮਝ ਦੇ ਨਾਲ, ਕੋਈ ਤਿੰਨ ਮਹੀਨੇ ਮੰਨ ਸਕਦਾ, ਸਾਢੇ ਤਿੰਨ ਮਹੀਨੇ ਮੰਨ ਸਕਦਾ ਸੂਈ ਨੂੰ, ਕੋਈ ਦੋ ਮਹੀਨੇ ਸਮਝ ਸਕਦਾ। ਠੀਕ ਹੈ ਜੀ। ਕਿਉਂਕਿ ਪਿੱਛੋਂ ਇਸੇ ਤਰ੍ਹਾਂ ਹੀ ਆਈਆਂ ਨੇ, ਉਹ ਤਾਂ ਕਿਸੇ ਵੀਰ ਨੇ ਮੰਨ ਕੇ ਖਰੀਦਣੀ ਆ ਵੀ ਆਪਦੀ ਸਮਝ ਨਾਲ ਸਮਝ ਨਾਲ ਮੰਨ ਕੇ ਤੁਸੀਂ ਸੂਆ ਵੇਖ ਸਕਦੇ ਜੇ ਵੀ ਤਿੰਨ ਮਹੀਨੇ ਦਾ ਉੱਚਾ, ਦੋ ਮਹੀਨੇ ਦਾ।
ਬਾਕੀ ਥਣ ਥੁਣ ਦੀਆਂ ਸਫਾਈਆਂ ਚੰਗੀਆਂ ਵੀਰ ਜੀ।
ਅੱਛਾ, ਇਸੇ ਤਰ੍ਹਾਂ ਫਿਰ ਥਾਪੀ ਥੂਪੀ ਤੇ ਮਿਲਦ ਪੈਂਦੀਆਂ ਪਹਾੜੇ ਤੇ।
ਹਾਂਜੀ, ਪਹਾੜਾ ਪਾ ਲਈਦਾ ਵੀਰ ਜੀ ਤੇ ਜੂੜ ਪਾ ਲਿਆ, ਥੱਲੇ ਬਹਿ ਜਾਈਦਾ। ਹਾਂ ਬਸ।
ਲਓ ਜੀ, ਸੋ ਥਣ ਥੁਣ ਵੀ ਪੂਰੇ ਇੱਕੋ ਜਿਹੇ ਹੈਗੇ ਆ, ਮੁੱਠੀ ਥਣ, ਲੰਬਾਈ ਦੇ ਵਿੱਚ ਹੱਥੀ ਚਵਾਈ ਦਾ ਥਣ। ਸੋ ਬਾਕੀ ਠੰਡੀਆਂ ਧੀਰੀਆਂ ਨੇ, ਕਰਮਾਂ ਵਾਲੀਆਂ, ਸੀਲਸ ਲੱਗ ਨੇ। ਬੰਗਾ ਬੁੰਗਾ ਪਾ ਕੇ ਦੋਸਤੋ ਚਵਾਈ ਹੁੰਦੀ ਆ ਸਾਰੇ ਪਸ਼ੂਆਂ ਦੀ, ਜਿੱਦਾਂ ਕਿ ਨਾਰਮਲੀ ਇੱਕ ਵਹਿੜਾਂ ਨੂੰ ਆਪਾਂ ਪਾ ਕੇ ਚੋਂਦੇ ਆ। ਤੇ ਮੁੱਲ ਨਿਸ਼ਾਨ ਇਹਦਾ ਕੀ ਰਹੂਗਾ ਭਰਾ?
ਮੁੱਲ ਵੀਰ ਜੀ ਇਹਦਾ ਵੀ ਇੱਕੀ ਇੱਕੀ ਪੰਜ ਸੌ।
ਇੱਕੀ ਪੰਜ ਸੌ।
ਹਾਂਜੀ ਹਾਂਜੀ ਹਾਂਜੀ, ਲੈਣੇ ਦੇਣੇ ਵਾਲੇ ਵੀਰ ਜੀ।
ਲੈਣ ਦੇਣ ਵਾਲੀ ਆ, ਹਾਣ ਵਾਲੀ ਆ? ਠੀਕ ਹੈ ਜੀ।
ਹਾਂ,
ਇੱਕੀ ਪੰਜ ਸੌ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਸਾਢੇ ਇੱਕੀ ਹਜ਼ਾਰ ਦੀ ਕ੍ਰੋਸ ਅੰਗ ਦੇ ਵਿੱਚ।
ਚੱਲ ਪਰਾਂ।
ਅਗਲੀ ਵੀ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ, ਨੰਬਰ ਚੌਥਾ, ਚੌਥੇ ਨੰਬਰ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ ਆ,
ਇਹਦੇ ਥੱਲੇ ਵੀਰ ਜੀ ਦੁੱਧ ਨੌ ਕਿਲੋ ਆ।
ਨੌ ਕਿਲੋ।
ਹਾਂਜੀ, ਇਹ ਵੀ ਸੂਆ ਵੀਰ ਜੀ ਤੀਜਾ ਹੀ ਆ।
ਇਹ ਨਿਸ਼ਾਨ ਸੂਆ ਕਿੰਨਾ? ਤੀਜਾ ਹੀ ਹੋਊਗੀ।
ਹਾਂਜੀ,
ਠੀਕ ਆ। ਹਾਈਟ ਮੀਡੀਅਮ ਹੈਗੀ ਹੈ ਦੋਸਤੋ, ਹਾਈਟ ਮੀਡੀਅਮ ਦਰਮਿਆਨੀ ਆ। ਤੇ ਦੁੱਧ ਕਿੰਨਾ ਦੱਸਿਆ ਜੇ?
ਨੌ ਕਿਲੋ ਵੀਰ ਜੀ।
ਨੌ ਕਿਲੋ। ਨੌ ਕਿਲੋ ਦੁੱਧ ਦੋਸਤੋ ਇਸ ਵੈੜ ਦੇ ਥੱਲੇ ਵੀ ਹੁਣ ਹਾਜ਼ਰ। ਸੂਆ ਤੀਜਾ, ਸਮਾਂ ਕੋਈ ਵੀਰ ਆਪਦੀ ਸਮਝ ਨਾਲ ਤੁਸੀਂ ਮੰਨ ਲਿਓ ਦੋ ਮਹੀਨੇ ਦਾ, ਤਿੰਨ ਮਹੀਨੇ ਦਾ, ਹੋਰ ਵੀ ਕਿਸੇ ਵੀਰ ਨੇ ਮੰਨਣਾ ਆਪਦੀ ਸਮਝ ਆ ਤੁਹਾਡੀ। ਨੌ ਦਸ ਕਿਲੋ ਜਿਹੜਾ ਤੁਸੀਂ ਇੱਥੋਂ ਚੋਗੇ ਲੈ ਕੇ ਜਾਣਾ, ਉਹ ਨੌ ਦਸ ਕਿਲੋ ਦੁੱਧ,
ਨਹੀਂ ਨਹੀਂ, ਦਸ ਕਿਲੋ ਨਹੀਂ, ਨੌ ਕਿਲੋ ਵੀਰ ਜੀ।
ਨੌ ਕਿਲੋ।
ਹਾਂਜੀ,
ਠੀਕ ਹੈ ਜੀ,
ਆ ਜਾ ਆ ਜਾ, ਡਰਨਾ ਕੁਛ ਨਹੀਂ ਆਂਦੇ। ਚੱਲ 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 ਚੱਲ, ਕੁਛ ਨਹੀਂ ਆਂਦੇ, ਚੱਲ। ਬਾਕੀ ਥਣ ਥੁਣ ਹਾਰੇ ਸਾਰੀਆਂ ਜਿੰਨੀਆਂ ਵੈੜਾਂ ਪਾਵਾਂਗੇ ਸਾਰੀਆਂ ਦੇ ਲੰਬੇ ਵੀਰ ਜੀ।
ਠੀਕ ਹੈ, ਸਾਰੀਆਂ ਸਾਫ਼ ਹੈ ਹਨਾ।
ਹਾਂਜੀ, ਸਾਫ ਸੁਥਰੀਆਂ ਵਾ।
ਲਓ ਜੀ, ਸੋ ਥਣਾਂ ਵਾਲੇ ਬੰਨਿਓ ਦੋਸਤੋ, ਚੁਵਾਈ ਵਾਲੇ ਬੰਨਿਓ ਸਾਰੀਆਂ ਸਾਫ਼ ਸੁਥਰੀਆਂ ਨੇ। ਜਿੰਨਾ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾ ਰਿਹਾ, ਹੁਣ ਇਸੇ ਥੱਲੇ ਨੌ ਕਿਲੋ ਦੱਸਿਆ, ਨੌ ਕਿਲੋ ਦੀ ਤਸੱਲੀ ਤੁਸੀਂ ਕਰ ਲਿਓ। ਤੋਕੜ ਵੈੜ ਆ, ਕਿਸੇ ਤਰ੍ਹਾਂ ਦੀ ਕੋਈ ਏ ਆਈ ਨਹੀਂ ਹੋਏਗੀ, ਅੱਗੇ ਗੱਭਣ ਲਈ ਟੀਕਾ ਨਹੀਂ ਹੋਇਆਗਾ, ਜੇ ਹੋਇਆ ਹੁੰਦਾ ਤੇ ਬਿਲਕੁਲ ਉਹ ਵੀ ਤੁਹਾਨੂੰ ਵਿੱਚੇ ਦੱਸ ਦੇਣਾ ਸੀਗਾ। ਤੇ ਨਿਸ਼ਾਨ ਇਹ ਚੌਥੇ ਨੰਬਰ ਜਿਹੜੀ ਆ ਵੈੜ ਦਿਖਾਈ ਆ, ਕੀ ਮੁੱਲ ਰਹੂਗਾ ਇਹਦਾ?
ਸਤਾਰਾਂ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਸਤਾਰਾਂ ਦੀ।
ਹਾਂਜੀ ਹਾਂ
ਠੀਕ ਹੈ ਭਰਾ। ਲਓ ਵੀ ਦੋਸਤੋ, ਸਤਾਰਾਂ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਇਹ ਤੋਕੜ ਗੱਭਣ ਵੈੜਾਂ ਸੀ ਜਿਹੜੀਆਂ ਚਾਰ ਆਪਾਂ ਤੁਹਾਨੂੰ ਹੁਣ ਤੱਕ ਦਿਖਾਤੀਆਂ ਨੇ। ਠੀਕ ਆ, ਰੇਟ ਪੜਤਾ ਤੁਹਾਨੂੰ ਦੱਸਤਾ, ਦੁੱਧ ਵੀ ਦੱਸਤਾ। ਇਸ ਤੋਂ ਬਾਅਦ ਇੱਕ ਦਿਖਾਉਣੀ ਹੈ ਤੁਹਾਨੂੰ ਜਿਹੜੀ ਸੱਜਰ ਜੀ ਆ ਜਾਂਦੀ ਆ,
ਹਾਂਜੀ ਹਾਂਜੀ, ਸੱਜੇ ਦੇ ਵੀਹਾਂ ਤੋਂ ਪੰਜੀਆਂ ਦਿਨਾਂ ਦੀ ਸੂਈ, ਮਗਰ ਵੱਛਾ ਵੀਰ ਜੀ ਇਹਦੇ ਥੱਲੇ।
ਮਗਰ ਬੱਛਾ।
ਹਾਂਜੀ, ਆਹ ਵੱਛਾ ਇਹਦਾ।
ਲਓ ਦੋਸਤੋ, ਮਗਰ ਬੱਛਾ, ਰੰਗ ਰੁੰਗ ਜਿੱਦਾਂ ਆਪਾਂ ਇੱਕ ਜਰਸੀ ਵੈੜ ਦਾ ਦੇਖਦੇ ਹਾਂ, ਬਿਲਕੁਲ ਲਾਲ ਜਿਹਾ ਰੰਗ ਆ। ਠੀਕ ਆ ਜੀ, ਬਰਾਊਨ ਜਿਹਾ ਰੰਗ।
ਬਾਕੀ ਸੀਲ ਸਲੱਗ ਵੀਰ ਜੀ ਪੂਰੀ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ।
ਅੱਛਾ ਨਿਸ਼ਾਨ, ਇਹ ਵੀਹਾਂ ਕੁ ਦਿਨਾਂ ਦੀ ਸੂਈ ਆ।
ਵੀਹਾਂ ਤੋਂ ਪੰਜੀਆਂ ਦਿਨਾਂ ਦੀ ਸੂਈ ਵੀਰ ਜੀ।
ਲੈ ਮਗਰ ਬੱਚਾ ਬੱਛਾ।
ਹਾਂਜੀ, ਵੱਛਾ ਵੱਛਾ ਵੀਰ ਜੀ।
ਲਓ ਜੀ, ਆਹ ਮਗਰ ਬੱਛਾ ਦੋਸਤੋ, ਇੱਕ ਵਾਰੀ ਤੁਸੀਂ ਬੱਚਾ ਮਾਰੋ ਝਾਤ। ਲਓ
ਬਾਕੀ ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ, ਕੁਛ ਨਹੀਂ ਆਂਦੀ ਵੀਰ ਜੀ।
ਹੂੰ ਅੱਛਾ, ਇਹ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਦੁੱਧ ਵੀਰ ਜੀ ਦਸ ਕਿਲੋ ਦੇ ਥੱਲੇ।
ਦਸ ਕਿਲੋ।
ਹਾਂਜੀ
ਲਓ ਜੀ, ਵੀਹਾਂ ਕੁ ਦਿਨਾਂ ਦਾ, ਵੀਹਾਂ ਤੋਂ ਪੰਜੀਆਂ ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ, ਦਸ ਕਿਲੋ ਦੁੱਧ ਆ ਦੋਸਤੋ। ਸੂਆ ਦੂਜਾ ਹੀ ਦੱਸਿਆ ਜੀ, ਦੂਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ ਵੀਰ ਜੀ,
ਬਾਕੀ ਚੋਣ ਚਾਣ ਥਣਾ ਦੀ ਓਕੇ ਰਿਪੋਰਟ।
ਓਕੇ ਓਕੇ ਵੀਰ ਜੀ।
ਲੈ ਵੀ ਵੀਹਾਂ ਪੰਜੀਆਂ ਦਿਨਾਂ ਦੀ ਦੋਸਤੋ ਸੂਈ ਆ। ਠੀਕ ਆ ਜੀ, ਦਸ ਕਿਲੋ ਦੁੱਧ।
ਬਸ ਨਾ ਡਰ।
ਲੈ ਵੀ ਠੀਕ ਹੈ ਜੀ। ਅੱਛਾ ਨਿਸ਼ਾਨ, ਫਿਰ ਇਹਦੀ ਮੰਗ ਕੀ ਕੀਤੀ ਵੀਰ?
ਮੁੱਲ ਵੀਰ ਜੀ ਕਰਨ ਨੂੰ ਬੱਤੀ ਪੈਂਤੀ ਹਜ਼ਾਰ ਕਰ ਲਈਏ, ਬੱਤੀ ਪੰਜ ਸੌ ਹੀ ਦੇਵਾਂਗੇ ਵੀਰ ਜੀ।
ਹਾਂ, ਅੱਛਾ ਜੀ, ਪੈਂਤੀ ਹਜ਼ਾਰ ਡਿਮਾਂਡ, ਬੱਤੀ ਪੰਜ ਸੌ ਦੀ ਲੈਣ ਦੇਣ।
ਹਾਂਜੀ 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 ਹਾਂ,
ਠੀਕ ਹੈ ਜੀ। ਲਓ ਦੋਸਤੋ, ਸਾਢੇ ਬੱਤੀ ਹਜ਼ਾਰ ਦੀ ਇਹ ਬੈੜ ਮਿਲ ਜੂਗੀ ਤੁਹਾਨੂੰ। ਤਾਜ਼ੀ ਸੂਈ ਆ, ਵੀਹਾਂ ਤੋਂ ਪੱਚੀਆਂ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਦੁੱਧ ਦਸ ਕਿਲੋ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਓ, ਘਰ ਆਣ ਕੇ ਆਪਣੀ ਨਰਕ ਪਰਖ ਕਰ ਲਿਓ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਉਹ ਜਿੱਦਾਂ ਵੀ ਕਿਸੇ ਵੀਰ ਦਾ ਬਿਲਕੁਲ ਠੀਕ ਹੈ ਜੀ ਡਿਪੈਂਡ ਕਰਦਾ, ਉਦਾਂ ਤੁਸੀਂ ਦੇਖ ਸਕਦੇ ਜੇ। ਇਸ ਤੋਂ ਬਾਅਦ ਤੁਹਾਨੂੰ ਦੋ ਪਸ਼ੂ ਹੋਰ ਦਿਖਾਉਣੇ ਆਪਾਂ, ਆਓ ਚੱਲਦੇ ਹਾਂ। ਠੀਕ ਹੈ, ਇੱਕ ਝੋਟੀ ਦਿਖਾ ਦਾਂਗੇ ਤੁਹਾਨੂੰ ਉੱਚੇ ਬੱਚੇ ਦੇ ਵਿੱਚ ਆ ਤੇ ਇੱਕ ਸੱਜਰ ਸੂਈ ਵੈੜ। ਆ ਜਾਓ ਜੀ।
ਗਾੜ ਲਈ ਗਾੜ ਲਈ ਝੋਟੀ।
ਲੈ ਵੀ ਨਿਸ਼ਾਨ, ਆ ਆ ਗਈ ਆਪਣੇ ਕੋਲ ਝੋਟੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ।
ਤੇ ਸਾਢੇ ਤਿੰਨਾਂ ਤੋਂ ਚੌਂ ਮਹੀਨਿਆਂ ਦੀ ਸੂਈ ਵੀਰ ਜੀ, ਦੂਜਾ ਸੂਆ ਸੂਈ ਆ ਤੇ ਗਾੜੀ ਡੇਢ ਮਹੀਨੇ ਦੀ ਬਣੀ ਆ ਜੇ, ਆਪਾਂ ਗਾਰੰਟੀ ਨਹੀਂ ਦੇ ਸਕਦੇ ਕਿਉਂਕਿ ਚੈੱਕ ਪਾਸ 'ਚ ਨਹੀਂ ਆਉਂਦੀ ਵੀਰ ਜੀ।
ਅੱਛਾ ਜੀ, ਹਾਂ ਲਓ ਵੀ।
ਹਾਂਜੀ,
ਅੱਛਾ, ਤਿੰਨ ਕੁ ਮਹੀਨੇ ਦੀ ਸੂਈ ਹੈ, ਸਾਢੇ ਤਿੰਨ
ਸਾਢੇ ਤਿੰਨਾਂ ਚੌਂ ਮਹੀਨਿਆਂ ਦੀ ਸੂਈ ਵੀਰ ਜੀ।
ਸਾਢੇ ਤਿੰਨਾਂ ਚੌਂ ਦੀ ਝੋਟੀ ਚੰਗੀ ਹੈ ਨਾ, ਸ਼ਕੀਨੀ ਸ਼ਕੂਨੀ ਪੂਰੀ ਆ।
ਹਾਂਜੀ, ਝੋਟੀ ਚੰਗੀ। ਹਾਂਜੀ ਵੀਰ ਜੀ।
ਲਓ ਵੀ ਪਲੀ ਗੁਲੀ ਪੂਰੀ ਆ ਦੋਸਤੋ, ਪੂਰੀ ਗੁਲਾਈ ਆ। ਪੁੱਠੇ ਪਾਠੇ ਤੋਂ ਵੇਖੋ ਤੁਸੀਂ, ਬਿਲਕੁਲ ਐਨ ਰਾਜੀ, ਵੇਲ ਬੁਲ ਵੀ ਕਾਫੀ ਕਰਮਾਂ ਵਾਲੀ ਦੀ, ਕੱਦ ਵੀ ਸੋਹਣਾ।
ਤੇ ਦੁੱਧ ਇਹਦੇ ਥੱਲੇ ਵੀਰ ਜੀ ਅੱਠ ਕਿਲੋ, ਜਦੋਂ ਆਪਾਂ ਉੱਥੋਂ ਚੋਈ ਦੋ ਟਾਈਮ, ਚਾਰ ਓਲੇ ਚਾਰ ਓਲੇ।
ਹਾਂਜੀ,
ਤੇ ਵੀਰ ਜੀ ਆਪਣੇ ਘਰ ਇਹਨੇ ਹਜੇ ਜੀ ਨਹੀਂ ਲਾਇਆ ਚੱਜ ਨਾਲ, ਪੱਠੇ ਪੁੱਠੇ ਨਹੀਂ ਖਾਂਦੀ ਹਜੇ।
ਅੱਛਾ ਜੀ, ਠੀਕ ਹੈ ਜੀ।
ਹਾਂ,
ਅੱਛਾ ਨਿਸ਼ਾਨ, ਤੁਸੀਂ ਦੱਸਿਆ ਵੀ ਸਾਢੇ ਤਿੰਨਾਂ ਮਹੀਨਿਆਂ ਦੀ, ਡੇਢ ਕੁ ਮਹੀਨੇ ਦੀ ਬਣੀ ਵੀ ਹੈ।
ਡੇਢ ਮਹੀਨੇ ਦੀ ਬਣੀ ਵੀਰ ਜੀ। ਹਾਂ, ਆਹ ਕੱਟੀ ਇਹਦੇ ਮਗਰ।
ਅੱਛਾ ਜੀ। ਲਓ ਜੀ, ਮਗਰ ਵੀ ਕੱਟੀ ਤੁਹਾਨੂੰ ਦਿਖਾ ਦਈਏ। ਠੀਕ ਹੈ, ਝੋਟੀ ਵੈਸੇ ਬਹੁਤ ਖੂਬਸੂਰਤ ਆ, ਪਸੰਦ ਆਊਗੀ। ਤੇ ਆਹ ਕੱਟੀ ਮਗਰ।
ਹਾਂਜੀ, ਆਹ ਕੱਟੀ ਵੀਰ ਜੀ।
ਲਓ ਜੀ, ਕੋਈ ਸਾਢੇ ਤਿੰਨਾਂ ਕੁ ਮਹੀਨਿਆਂ ਦਾ ਸੂਆ ਐਸਟੀਮੇਟ ਤੁਸੀਂ ਮੰਨ ਸਕਦੇ ਜੀ।
ਚੌਂ ਦਾ ਵੀ ਲਾਲੇ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਗੁੱਸਾ ਨਹੀਂ ਵੀਰ ਜੀ।
ਹਾਂ ਲਓ, ਠੀਕ ਹੈ ਜੀ।
ਹਾਂ, ਬਾਕੀ ਸਾਰੀ ਜੈਡ ਬਲੈਕ, ਮਗਰੋਂ ਪੂਛ ਚਿੱਟੀ ਆ।
ਲੈ ਵੀ ਸੋ ਕੱਟੀ ਦੋਸਤੋ ਆ, ਬਾਕੀ ਜਿਹੜੀ ਤੁਹਾਨੂੰ ਨਾਲ ਮਿਲ ਜੂਗੀ। ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਨਿਸ਼ਾਨ ਹੋਣੇ ਤੇ ਥੱਲੇ ਦੁੱਧ ਕਿੰਨਾ ਕੁ ਦੱਸਿਆ?
ਦੁੱਧ ਵੀਰ ਜੀ ਹੈਗਾ ਅੱਠ ਕਿਲੋ ਹੀ, ਇਹਨੇ ਥੋੜਾ ਜੀ ਨਹੀਂ ਲਾਇਆ, ਹੁਣ ਸਾਢੇ ਛੇ ਕਿਲੋ ਆਪਾਂ ਵੀਰ ਜੀ ਆਪਣੇ ਘਰੋਂ ਚਵਾ ਕੇ ਦੇਣਾ ਵਾ ਜੇ ਜੀ।
ਸਾਢੇ ਛੇ ਕਿਲੋ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਸਾਢੇ ਛੇ ਕਿਲੋ ਦੁੱਧ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ।
ਬਾ
ਬਾਕੀ ਪਲੀ ਗੁਲੀ ਪੂਰੀ ਆ, ਜਿਹੜੇ ਵੀਰ ਨੇ ਬਿਲਕੁਲ ਸ਼ੌਂਕੀ ਜਾਂ ਸ਼ੌਕੀਨ ਪਸ਼ੂ ਲੈਣਾ ਉਹਦੇ ਵਾਸਤੇ ਜਿਹੜੀ ਦੋਸਤੋ ਬੜੀ ਪਰਫੈਕਟ ਆ। ਬਾਕੀ ਦੁੱਧ ਕੋਈ ਚੰਗੀ ਸੇਵਾ ਕਰ ਲਓਗੇ ਦੋਸਤੋ, ਜੇਕਰ ਵਧਣਾ ਹੋਇਆ ਕਰਮ ਵਾਲੀ ਨੇ ਤੇ ਵੱਧ ਵੀ ਜਾਊਗੀ। ਬਾਕੀ ਹੁਣ ਸਾਢੇ ਛੇ ਕਿਲੋ ਦੁੱਧ
ਜੇ ਨਿਕਲ ਆਈ ਤੇ ਵੀਰ ਜੀ ਲਾਟਰੀ ਨਿਕਲ ਜਾਣੀ ਆ ਗਾੜੀ ਵੀ। ਹਾਂ
ਆ, ਬਿਲਕੁਲ ਜੀ ਬਿਲਕੁਲ। ਸੋ ਝੋਟੀਆਂ ਦੇ ਮੁੱਲ ਬਹੁਤੇ ਵੀਰ ਜਾਣਦੇ ਹੀ ਆ ਵੀ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚ ਗਏ ਆ।
ਹਾਂਜੀ,
ਬਾਕੀ ਸਾਢੇ ਛੇ ਕਿਲੋ ਦੁੱਧ, ਮਗਰ ਵੀ ਕੱਟੀ ਤੇ ਸ਼ਕੀਨੀ ਸ਼ਕੂਨੀ ਬਹੁਤ ਜ਼ਿਆਦਾ ਸੋਹਣੀ ਹੈ, ਛੋਟਾ ਜਿਹਾ ਸਿੰਗ ਆ, ਇੱਕ ਰੰਗ ਬਿਲਕੁਲ ਕਾਲੀ। ਠੀਕ ਆ।
ਪੂਛ ਹੀ ਆ ਮਗਰ, ਜਿਹੜੇ ਥੋੜੇ ਵਾਲ ਜਿਹੜੇ ਦੋਸਤੋ ਵਾਈਟ ਹੋਣਗੇ, ਠੀਕ ਹੈ, ਦੋ ਤੇ ਚਾਰ ਇੰਚ। ਬਾਕੀ ਓਵਰਆਲ ਸਾਰੀ ਬਲੈਕ ਤੇ ਪੁੱਠੇ ਪਾਠੇ ਤੋਂ ਪੂਰੀ ਚੌੜੀ ਹੈ।
ਬਾਕੀ ਸਫਾਈਆਂ ਸਫੂਈਆਂ ਝੋਟੀ 'ਚ ਪੂਰੀਆਂ ਵੀਰ ਜੀ।
ਹਾਂ, ਮੈਂ ਨਾ ਵੀ ਸਾਰੇ ਪਾਸਿਓਂ ਕਿਸੇ ਬੰਨੇ ਖੁੰਝੀ ਨਹੀਂ ਕਰਮ ਵਾਲੀ।
ਹਾਂਜੀ,
ਹਾਂ, ਥੋੜਾ ਤੋਰੋ ਵੀਰ ਨਿਸ਼ਾਨ।
ਆ ਜਾ
ਹਾਂਜੀ, ਤੋਰ ਗਏ।
ਆ ਜਾ ਆ ਜਾ ਆ ਜਾ।
ਲਓ ਜੀ, ਬਾਕੀ ਚੋਣ ਚਾਣ ਪੋਲੀ ਹੈ, ਮਿਲਦੀ ਦੋਵੇਂ ਟਾਈਮ ਬੱਚੇ ਤੇ ਆ।
ਪੋਲੀ ਪੋਲੀ ਵੀਰ ਜੀ, ਇੱਕ ਨੰਬਰ। ਦੋਵੇਂ ਟਾਈਮ ਬੱਚੇ ਤੇ ਮਿਲਦੀ ਵੀਰ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਮੁੱਲ ਇਹਦਾ ਕੀ ਰਹੂਗਾ ਭਰਾ?
ਮੁੱਲ ਵੀਰ ਜੀ ਕਰਨ ਪੈਂਹਠ ਕਰ ਲਈਏ, ਬਾਹਠ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹਾਂ, ਬਾਹਠ ਹਜ਼ਾਰ ਦੀ।
ਹਾਂਜੀ,
ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ ਤੁਹਾਨੂੰ। ਬਾਕੀ ਸਫਾਈਆਂ ਸਫੂਈਆਂ ਪੂਰੀਆਂ ਨੇ। ਦੁੱਧ ਬੇਸ਼ੱਕ ਦੋਸਤੋ ਸਾਢੇ ਕੁ ਛੇ ਕਿਲੋ ਆ, ਠੀਕ ਹੈ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਦੱਸਿਆ ਹੋਈ ਗਿਆ ਜਿਹੜਾ, ਤਾਂ ਤੁਸੀਂ ਕਿਸੇ ਵੀਰ ਨੇ ਆ ਕੇ ਚੋ ਕੇ ਤਸੱਲੀ ਕਰ ਲੈਣੀ ਹੈ। ਅੱਛਾ, ਤੇ ਨਿਸ਼ਾਨ ਅੱਗੇ ਆਪਣੇ ਕੋਲ ਜਿਹੜੀ ਆਹ ਵੈੜ
ਚੌਂ ਦਿਨਾਂ ਦੀ ਸੂਈ, ਮਗਰ ਇਹਦੇ ਵੱਛੀ ਵੀਰ ਜੀ।
ਚਾਰਾਂ ਕੁ ਦਿਨਾਂ ਦੀ ਸੂਈ ਆ, ਮਗਰ ਵੀ ਵੱਛੀ, ਵੱਛੀ ਆਹ ਨਹੀਂ ਆ ਗਈ ਸਾਹਮਣੇ ਡੱਬੀ।
ਹਾਂਜੀ ਹਾਂਜੀ, ਮਗਰੀ ਵੱਛੀ। ਹਾਂਜੀ, ਆਹ ਵੱਛੀ ਨਾੜੂ ਬੱਚੇ ਦੇ ਨਾਲ ਆ,
ਲਓ ਜੀ, ਆਹ ਡੱਬੀ ਵੱਛੀ ਆਹ ਲਓ, ਨਾੜੂ ਨਾਲ ਬੱਚੇ ਦੇ ਬਿਲਕੁਲ ਗਿੱਲੇ ਨਾੜੂ ਤੇ ਆ।
ਆਹ ਗਿੱਲਾ ਨਾੜੂ ਨਾਲ ਗਿੱਲਾ।
ਤੀਜਾ ਕੁ ਦਿਨ ਹੋਊਗਾ ਅੱਜ ਫਿਰ, ਚੌਥਾ ਦਿਨ ਹੈ।
ਚੌਥਾ ਚੌਥਾ ਵੀਰ ਜੀ।
ਆਪ ਇਹ ਸੂਏ ਫਿਰ ਕਿੰਨੇ ਮੇ
ਸੂਏ ਵੀਰ ਜੀ ਦੂਜੇ ਸੂਈਏ।
ਆਰ ਸ਼ਹਿਰ ਚ ਆ ਗਈ ਹੈ ਨਾ।
ਹਾਂਜੀ,
ਲੈ ਵੀ
ਚੌਦਾਂ ਸਾਢੇ ਚੌਦਾਂ ਕਿਲੋ ਦੇ ਥੱਲੇ ਦੁੱਧ ਆਇਆ ਵੀਰ ਜੀ।
ਲਓ ਜੀ, ਸੂਆ ਦੂਜਾ, ਠੀਕ ਹੈ ਜੀ। ਰੰਗ ਪ੍ਰਿੰਟ ਜਿਹੜਾ ਦੋਸਤੋ ਆਪਾਂ ਮੋਸਟਲੀ ਦੇਖਦੇ ਹਾਂ ਵੀ ਆਰ ਸ਼ਹਿਰ ਦਾ ਕਲਰ ਹੁੰਦਾ ਓਰੀਜਨਲ, ਠੀਕ ਹੈ, ਲਾਲ ਡੱਬ ਵਾਈਟ ਤੇ ਦੂਜਾ ਸੂਆ। ਅੱਜ ਹੁਣ ਕਿੰਨਾ ਬੌਲੇ ਤੇ ਜਾਂ ਬੌਲੇ ਬਾਹਰ?
ਚੌਦਾਂ ਸਾਢੇ ਚੌਦਾਂ ਕਿਲੋ ਬੌਲੇ ਬਾਹਰ ਵੀਰ ਜੀ ਹੁੰਦੇ ਹੀ ਆ, ਮਾੜਾ ਮਾੜਾ ਬਣਦਾ ਜੇ, ਜ਼ਿਆਦਾ ਨਹੀਂ ਬੋਲਾ ਬਣਦਾ ਵੀਰ ਜੀ।
ਲਓ ਜੀ, ਚੌਦਾਂ ਸਾਢੇ ਚੌਦਾਂ ਕਿਲੋ।
ਹਾਂਜੀ ਹਾਂਜੀ, ਹਾਜ਼ਰ ਨੈਟ ਪੱਕਾ
ਲਓ ਜੀ, ਚੌਦਾਂ ਸਾਢੇ ਚੌਦਾਂ ਕਿਲੋ ਦੋਸਤੋ ਨੈਟੇ ਦੇ ਥੱਲੇ ਦੁੱਧ, ਕੋਈ ਵੀਰ ਮੰਨ ਲਏ ਕੱਚਾ ਬੌਲਾ ਮੰਨ ਲਏ, ਠੀਕ ਹੈ ਜੀ, ਬੌਲੇ ਤੋਂ ਬਾਹਰ ਆਏ ਆ ਗਈ ਸਮਝ ਲਿਓ ਤੁਸੀਂ। ਬਾਕੀ ਚੋਣ ਚਾਣ ਨਿਸ਼ਾਨ ਕਿੱਦਾਂ? ਬਾਕੀ ਥਣ ਥੁਣ ਬਹੁਤ ਕੁਆਲਿਟੀ ਦਾ ਲੱਗਾ ਵੈਸੇ।
ਵੀਰ ਜੀ, ਇੱਕ ਨੰਬਰ ਇੱਕ ਨੰਬਰ। ਹਾਂਜੀ ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਆ ਜਾ ਆ ਜਾ, ਕੁਛ ਨਹੀਂ, ਬੱਚਾ ਇੱਥੇ ਹੀ ਆ।
ਲੈ ਵੀ ਸੋ ਥਣ ਦੋਸਤੋ ਬਹੁਤ ਸੋਹਣਾ, ਠੀਕ ਆ, ਲੰਬੇ ਥਣ ਆ, ਨੋਕ ਵਾਲੇ ਆ, ਸਪੇਸ ਵਿਰਲਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਦੇਖ ਕੇ ਚੈੱਕ ਕਰ ਸਕਦੇ ਜੀ। ਚੌਦਾਂ ਸਾਢੇ ਚੌਦਾਂ, ਚੌਦਾਂ ਸਾਢੇ ਚੌਦਾਂ ਕਿਲੋ ਤੇ ਹੁਣ ਚੱਲ ਰਹੀ ਆ। ਤੇ ਮਾਰਨਿੰਗ ਚਵਾਈ ਇਹਦੀ ਸੇਮ ਟਾਈਮ ਤੇ ਹੋਈ ਫਿਰ।
ਹਾਂਜੀ ਹਾਂਜੀ ਵੀਰ ਜੀ, ਸਾਢੇ ਪੰਜ ਵੀਰ ਜੀ ਇਹਦੇ ਥੱਲੇ ਪਹਿਲਾਂ ਬੈਠਾ ਚੋਣਾ।
ਲਓ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਵਹਿੜ ਦੋਸਤੋ ਖਰੀ ਆ, ਠੀਕ ਆ, ਜਿੰਨੀ ਵੀ ਆ ਕਰਮ ਵਾਲੀ, ਠੀਕ ਹੈ, ਫੱਬਦੀ ਰੱਬ ਦੀ ਆ, ਵੈਸੇ ਹੈ ਵੀ ਭੋਡੀ ਤੇ ਮਗਰ ਵੀ ਬੱਚਾ ਜਿਹੜਾ ਫੀਮੇਲ ਕਾਫ, ਬੱਚਾ ਵੀ ਮਗਰ ਬਹੁਤ ਸਟੈਂਡਰਡ ਦਾ, ਸੋਹਣੀ ਮਗਰ ਬੱਚੀ।
ਬਾਕੀ ਆਪਾਂ ਜ਼ਿਆਦਾ ਨਹੀਂ ਆਂਦੇ, ਕੋਈ ਸੋਲਾਂ ਸਤਾਰਾਂ ਕਿਲੋ ਵੀਰ ਜੀ ਦੁੱਧ ਰਮਾਨ ਨਾਲ ਇਹਨੇ ਦੇਈ ਜਾਣਾ ਵਾ। ਬਾਕੀ ਹੋਰ ਸੇਵਾ ਵਾਲਾ ਆਪੋ ਆਪਣੀ ਸੇਵਾ ਵੀਰ ਜੀ।
ਹਾਂ ਹਾਂ,
ਹੁਣ ਆਪਾਂ ਜਿੰਨਾ ਹੈਗਾ ਉਹਨਾਂ ਆਪਾਂ ਚਵਾ ਕੇ ਦੇਣਾ ਵੀਰ ਜੀ।
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਚਲੋ ਅੱਗੇ ਕਿਸੇ ਦੀ ਮਿਹਨਤ ਸੇਵਾ ਜੀ, ਕੋਈ ਪੰਦਰਾਂ ਚੋਲੇ ਸੋਲਾਂ ਚੋਲੇ ਹੈ ਨਾ, ਹੁਣ ਚੌਦਾਂ ਸਾਢੇ ਚੌਦਾਂ ਕਿਲੋ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਚਵਾ ਕੇ ਦੇਣਾ।
ਠੀਕ ਹੈ ਜੀ, ਠੀਕ ਹੈ, ਠੀਕ
ਹਾਂ ਪੁੱਤ, ਕੁਛ ਨਹੀਂ ਆਂਦੇ।
ਠੀਕ ਹੈ।
ਬਾਕੀ ਨਾੜਾਂ ਨੂੜਾਂ ਬਥੇਰੀਆਂ ਲੱਗੀਆਂ ਇਹਨੂੰ ਵੀਰ ਜੀ।
ਹਾਂ, ਤੇ ਮੁੱਲ ਨਿਸ਼ਾਨ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਕਰਦੇ ਪੰਜਾਹ ਹਜ਼ਾਰ, ਛਿਆਲੀ ਹਜ਼ਾਰ ਦੇ ਦੇਵਾਂਗੇ ਵੀਰ ਜੀ।
ਹਾਂ, ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਹਾਂ ਨਾ ਹੀ ਆ ਵੀਰ ਜੀ।
ਲੈ ਹਾਂ ਨਾ ਹੀ ਆ। ਲਓ ਜੀ, ਛਿਆਲੀ ਹਜ਼ਾਰ ਦੀ ਦੋਸਤੋ, ਹਾਂ ਨਾ ਵੀਰਾਂ ਦਾ ਵੀ ਛਿਆਲੀ ਹਜ਼ਾਰ ਦੀ ਦਿੱਤੀ ਜਾਊਗੀ। ਬਾਕੀ ਅੱਗੇ ਆਪਦਾ ਤਾਲਮੇਲ ਬਿਠਾ ਲਿਓ, ਜਿਹੜਾ ਕੋਈ ਵੀਰ ਇਸ ਵੈੜ ਦੇ ਉੱਤੇ ਆ ਰਿਹਾ, ਠੀਕ ਹੈ, ਇਸ ਵੈੜ ਨੂੰ ਖਰੀਦਣ ਆ ਰਿਹਾ, ਜਿੱਥੋਂ ਤੱਕ ਥੋੜਾ ਬਹੁਤਾ ਕੋਈ ਵਿੱਚੋਂ ਗੁੰਜਾਇਸ਼ ਹੋਈ, ਮਾਣ ਤਾਣ ਹੋਇਆ, ਉਹ ਮੌਕੇ ਤੇ ਹੋ ਜਾਊਗਾ। ਇਹ ਅੱਜ ਟੋਟਲ ਪਸ਼ੂ ਸੱਤ ਦਿਖਾਉਣੇ ਸੀਗੇ ਤੁਹਾਨੂੰ ਵੀਰ ਨਿਸ਼ਾਨ ਦੇ ਘਰੋਂ, ਜਿਨ੍ਹਾਂ ਦੇ ਵਿੱਚੋਂ ਤੋਕੜ ਵਹਿੜਾਂ ਦੋਸਤੋ ਚਾਰ, ਦੋ ਤਾਜ਼ੀਆਂ, ਠੀਕ ਹੈ ਜੀ, ਇੱਕ ਝੋਟੀ ਤੁਹਾਨੂੰ ਦਿਖਾਤੀ ਹੈ ਉੱਚੇ ਬੱਚੇ ਦੇ ਵਿੱਚ। ਝੋਟੀ ਵੀ ਚੰਗੀ ਆ, ਬਾਕੀ ਪਸੰਦ ਆਊਗੀ ਜਿਹੜਾ ਕੋਈ ਵੀਰ ਇਸ ਝੋਟੀ ਦੇ ਉੱਤੇ ਆ ਰਿਹਾ, ਠੀਕ ਹੈ, ਝੋਟੀ ਨੂੰ ਖਰੀਦਣ ਆ ਰਿਹਾ, ਤੇ ਕੋਈ ਛੱਡ ਕੇ ਨਹੀਂ ਜਾਊਗਾ। ਬਾਕੀ ਰੇਟ ਪੜਤਾ ਬਹੁਤ ਜਾਇਜ਼ ਆ।
ਬਾਕੀ ਲੰਮੀ ਬੇਲ ਦੀ ਬਥੇਰੀ ਵੀਰ ਜੀ, ਲੰਮੀ ਆ। ਹਾਂ, ਕੋਈ ਛੋਟੀ ਨਹੀਂ ਆ।
ਹਾਂ, ਨਹੀਂ ਲੰਬਾਈ ਪੂਰੀ ਆ, ਪਲੀ ਪੂਰੀ ਆ ਝੋਟੀ ਪੂਰੀ, ਰੀਝ ਨਾਲ ਕਿਸੇ ਵੀਰ ਚੰਗੀ ਸੇਵਾ ਚੋਂ ਆਈ ਆ।
ਹਾਂਜੀ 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 ਹਾਂਜੀ
ਤੇ ਮੁੱਲ ਵੀ ਚਲੋ ਜੈਨੂਅਨ ਆ, ਐਡੀਆਂ ਤਾਂ ਕਈ ਨਾ ਔਸਰ ਝੋਟੀਆਂ ਮਹਾਂ ਲੱਭਦੀਆਂ ਲੁੱਭਦੀਆਂ ਨੇ।
ਹਾਂਜੀ, ਕਈ ਜ਼ਿਆਦਾ ਕਰੀ ਜਾਂਦੇ, ਆਪਾਂ ਫਿਰ ਵੀ ਆਪਣਾ ਮਤਲਬ ਖਰਚਾ ਪਾਣੀ ਰੱਖ ਕੇ ਆਪਾਂ ਮੁੱਲ ਸਾਰੀਆਂ ਜਾਇਜ਼ ਹੀ ਕੀਤੇ ਵੀਰ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਚਲੋ ਜੀ, ਉਹ ਤਾਂ ਵਪਾਰ ਦੀ ਲਾਈਨ
ਹਾਂਜੀ, ਐਵੇਂ ਫਾਇਦਾ ਕੀ ਵੀਰ ਜੀ, ਵੱਧ ਮੁੱਲ ਕਰੀ ਜਾਈਏ ਫਾਇਦਾ ਹੀ ਕੋਈ ਨਹੀਂ ਆ।
ਆ। ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ,
ਤੇ ਨਿਸ਼ਾਨ ਬੋਲ ਦੋ ਨੰਬਰ ਭਰਾ।
ਨੰਬਰ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨੰਬਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ।
ਦੋ ਕੁ ਆਪਾਂ ਬੱਚੇ ਮਾੜੇ ਵਿਖਾ ਦਈਏ।
ਤੇ ਆਜੋ ਦੋ ਕੁ ਬੱਚੇ ਤੁਹਾਨੂੰ ਦਿਖਾ ਦਈਏ ਜੀ। ਅੱਛਾ ਲੈ ਵੀ ਨਿਸ਼ਾਨ ਵੀਰ, ਇੱਕ ਆਪਣੇ ਕੋਲ ਇਹ ਵੀ ਜੋੜੀ ਵਿਕਾਊ ਆ, ਇੱਕ ਪੱਠ ਤੇ ਪਠੋਰਾ,
ਹਾਂਜੀ ਵੀਰ ਜੀ, ਪੱਠ ਤੇ ਪਠੋਰਾ ਵੀਰ ਜੀ, ਬੀਟਲ ਕੰਪਨੀ ਦੇ ਆ।
ਬੀਟਲ ਕੰਪਨੀ ਆ।
ਹਾਂਜੀ
ਲੈ ਵੀ ਬੀਟਲ ਕੰਪਨੀ ਹੈ, ਬੀਟਲ ਬਰੀਡ ਦੇ ਵਿੱਚ ਆ ਦੋਸਤੋ, ਭੋਡੀ ਹੈ ਨਾ ਇਹ, ਠੀਕ ਹੈ ਜੀ।
ਹਾਂਜੀ, ਆਹ ਭੋਡੀ ਆ ਤੇ ਵੀਰ ਜੀ ਇਹਦੇ ਮਾੜੇ ਮਾੜੇ ਹੈਗੇ ਸਿੰਘ।
ਲਓ ਜੀ, ਠੀਕ ਹੈ ਜੀ।
ਆਹ ਬੱਕਰਾ ਬੱਕਰੀ ਆ।
ਪੱਠ ਜਿਹੜੀ ਆ ਦੋਸਤੋ ਬਿਲਕੁਲ ਭੋਡੀ ਆ, ਬਲੈਕ ਰੰਗ ਦੇ ਵਿੱਚ, ਤੇ ਪਠੋਰਾ ਆ ਵਾਈਟ ਕਲਰ ਦੇ ਵਿੱਚ ਪਠੋਰਾ। ਤੇ ਉਮਰ ਇਹਨਾਂ ਦੀ ਕਿੰਨੀ ਕੁ ਹੋ ਗਈ ਆ?
ਉਮਰ ਵੀਰ ਜੀ ਸਾਢੇ ਤਿੰਨਾਂ ਮਹੀਨਿਆਂ ਦੇ ਆ, ਸਾਢੇ ਤਿੰਨਾਂ ਤਿੰਨਾਂ ਮਹੀਨੇ।
ਸਾਢੇ ਤਿੰਨ ਤਿੰਨ ਮਹੀਨਿਆਂ ਦੇ ਆ।
ਹਾਂਜੀ,
ਅੱਛਾ ਨਿਸ਼ਾਨ ਨਿਸ਼ਾਨ ਜੋੜਾ ਅੱਜ ਦੇ ਰਹੇ ਆ, ਕੀ ਰੇਟ ਭਾਅ ਕਰਦੇ, ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਪੰਦਰਾਂ ਹਜ਼ਾਰ ਕਰਦੇ ਆ, ਇਹ ਵੀ ਗਿਆਰਾਂ ਹਜ਼ਾਰ ਪੰਜ ਸੌ ਦੇ ਦੇ ਦੇਣੇ ਵੀਰ ਜੀ।
ਹੂੰ ਗਿਆਰਾਂ ਹਜ਼ਾਰ ਪੰਜ ਸੌ ਦੇ।
ਹਾਂਜੀ,
ਲਓ ਜੀ, ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹਜ਼ਾਰ ਦੇ ਦੋਸਤੋ ਇਹ ਮਿਲ ਜਾਣਗੇ, ਠੀਕ ਆ ਜੀ। ਜੋੜੀ ਇੱਕ ਪੱਠ ਤੇ ਪਠੋਰਾ, ਤੇ ਆਹ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ।
ਕੰਨ ਕੁੰਨ ਬਥੇਰੇ ਲੰਮੇ ਇਹਨਾਂ ਦੇ।
ਹਾਂ ਠੀਕ ਹੈ ਜੀ। ਸੋ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਆਹ ਲੈ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਫਿਲਹਾਲ ਅੱਜ ਐਨੀਮਲ ਸੀਗੇ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਕੋਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।